ਹਾਂਜੀ, ਲਿਆਂਦਾ ਆਪਾਂ ਨੇ ਕੇਕ।
ਤੇ ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲਿਆਂਦਾ ਆਪਾਂ ਨੇ ਕੇਕ।
ਅੱਜ ਭਾਈ ਸਾਡੀ ਹਰਲੀਨ ਕੌਰ ਦਾ ਹੈਪੀ ਬਰਥਡੇ, ਨਾਲੇ ਅਸੀਂ ਕਹਿੰਦੇ ਅੱਜ ਚਲੇ ਜਾਣਾ ਇਟਲੀ ਨੂੰ।
ਮੇਰੇ ਪਾਸ
ਹਾਂਜੀ।
ਆਏ ਤਾਂ ਕਹਿੰਦੇ ਕੇਕ ਕਿਹਨੇ ਦਵਾਇਆ ਭਾਈ?
ਕੇਕ ਕਿਹਨੇ ਦਵਾਇਆ ਦੱਸ ਦੇ ਫਿਰ।
ਇਹ ਪਾਪਾ ਨੇ।
ਪਾਪਾ ਨੇ ਦਵਾਇਆ। ਤੇ ਜਾਣਾ ਜੀ ਇਟਲੀ ਨੂੰ?
ਅਹਾਂ, ਸੌਦੇ ਨਾਲ ਜਾਣਾ ਹੈ।
ਹਾਂ, ਜੀ ਕਰਦਾ ਜਾਣ ਨੂੰ ਕਿ ਮੈਂ ਇੱਥੇ ਹੀ ਰਹਿਣਾ?
ਸੌਦੇ ਨਾਲ ਜਾਣਾ।
ਮੈਂ ਤਾਂ ਇੱਥੇ ਹੀ ਰਹਿ ਜਾਣਾ।
ਮੈਂ ਤਾਂ ਸੌਦੇ ਨਾਲ ਰਹੂੰ।
ਹਾਂ, ਮੇਰੇ ਨਾਲ ਰਹੂੰਗੀ। ਠੀਕ ਆ। ਲਓ ਜੀ, ਅੱਜ ਅਸੀਂ ਤੁਰਨਾ ਤੇ ਸਾਡੀ ਹਰਲੀਨ ਕੌਰ ਦਾ ਬਰਥਡੇ ਅੱਜ।
ਅਬੀ ਜੀ, ਇਹ ਇੱਕ ਤਾਂ ਲਿਆਂਦਾ ਕੇਕ, ਲਿਆਂਦਾ cake.
Okay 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 okay.
ਨਹੀਂ, ਯੂਨੀਕੋਰਨ ਨਾਲ ਮਿਲ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਿਆਂਦਾ ਉੱਤੇ ਨਹੀਂ ਆ ਬੈੱਡ ਵਿੱਚ ਤੇ ਹੈਪੀ ਨਾ ਉਹਨਾਂ
ਸਹਿਜ,
ਕਿਆ ਹੈ ਉੱਧਰ? ਹਾਂਜੀ।
ਸਮਾਨ ਨਾ ਛੇੜੋ ਪੁੱਤ, ਖਰਾਬ ਉਹ ਨਾ ਕਰਦੇ, ਉਲਝਾ ਨਾ ਦਿਓ ਕੁਛ। ਕਿਆ ਚ ਕਿਆ ਚੀਜ਼ ਆ?
ਲੂਪੋ ਆ।
ਕਿਹਨੇ ਦਿੱਤਾ ਹੈ? ਖਾਲੀ ਤੁਹਾਡਾ ਤੁਹਾਡਾ ਪਾਣੀ
ਮੈਨੂੰ ਤਾਂ ਨਹੀਂ ਦਿੱਤਾ। ਉਹ ਸਕੂਲ ਵਿੱਚ ਇੱਕ ਵਾਰ ਇੱਕ ਵਾਰ ਸਾਨੂੰ ਖਿਲਾਇਆ ਤਾਂ ਨਾ ਪਾਣੀ ਹੈਗਾ ਮਾੜਾ।
ਸਭ ਨੇ ਖਾਏ ਨੇ।
ਲਓ ਜੀ, ਇੱਧਰ ਚੱਲ ਰਹੀ ਸਬਜ਼ੀ ਦੀ ਤਿਆਰੀ, ਮਸਾਲਾ ਲੱਗੇ ਹੋਏ ਜੀ ਤਿਆਰ ਕਰਨ ਮੰਮੀ ਤੇ ਇਹਨੇ ਆਂਟੀ ਜੀ ਮੇਰੇ, ਇਹਨਾਂ ਦਾ ਵੀ ਲੜਕਾ ਜੀ ਉੱਥੇ ਬਾਹਰ ਆ ਇਟਲੀ, ਹਰਦੀਪ ਨੌ ਜੀ ਮੁੰਡੇ ਦਾ।
ਦਾਦੀ, ਆ ਕਿਹਨੇ ਦਿੱਤਾ?
ਐ ਮਖੋਟਾ ਮਨਵੀਰ ਲਿਆਇਆ ਤਾ ਜਵਰਾਜ।
ਹਾਂਜੀ।
ਹਾਂ, ਨਾਲੇ ਮੰਮਾ ਨੂੰ ਕਹਿੰਦੇ ਕੱਪੜੇ ਤਾਰ ਲਵੇ ਪੁੱਤ, ਉਸ ਪੈਂਦੀ ਹੋਣੀ ਆ। ਕਰੋ ਆਪਾਂ।
ਲੈ ਵੀ ਸਹਿਜ, ਦੱਸ ਫਿਰ ਤੇਰਾ ਜਾਣ ਨੂੰ ਜੀ ਕਰਦਾ ਅੱਜ?
ਨਾ।
ਹਾਂ।
ਅੱਜ ਜਾਣਾ ਹੈ?
ਹਾਂਜੀ।
ਰਾਤ ਨੂੰ
ਹਾਂ।
ਦੋ ਵਜੇ ਰਾਤ।
ਅੱਜ ਜਾਣਾ ਜੀ ਮਿਡਨਾਈਟ।
ਥੋੜਾ ਸਾਣਾ ਹੇਠ ਸੱਜ ਉੱਠ ਕਰਨਾ।
ਮੇਰੇ ਪੁੱਤ ਨੇ ਦਾਦੀ ਕੋਲ ਰਹਿਣਾ।
ਹੂੰ ਕੋਈ ਨਾ, ਸਹਿਜ ਨਾਲ ਤਾਂ ਭੇਜ ਦੇਣਾ ਫਿਰ,
ਸੱਤ
ਹੂੰ।
ਪਰ ਜਾਣ ਨੂੰ ਕਿਸੇ ਦਾ ਵੀ ਨਹੀਂ ਜੀ ਕਰਦਾ।
ਹਮ। ਹਾਂ।
ਵਨ।
ਮਾਰਿਓ ਨਾ ਕਿਸੇ ਤੇ, ਅੱਖ ਮੂੰਹ 'ਚ ਨਾ ਮਾਰੀ ਪਤੰਗ। ਸ਼ਾਨ, ਕੰਨੀ ਦੇ ਕੰਨੀ। ਚੱਲ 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 ਉੱਪਰ ਨੂੰ ਖਿੱਚ। ਨਹੀਂ, ਹਲੇ ਟਾਈਮ ਲੱਗੂ, ਅਗਲੀ ਛੁੱਟੀ ਜਾ ਕੇ ਸਿੱਖੀ।
ਹੁਣ ਸਹਿਜ ਮੇਰੀ ਟਰਨ ਦੁਬਾਰਾ ਵੀ ਹੁਣ ਹੁਣ ਮੇਰੀ ਟਰਨ ਦੇਖ ਨਾ ਇਹਨੇ ਨਾ ਹੋ ਗਿਆ ਉੱਪਰ ਨੂੰ ਦੇ ਆ।
ਲਓ ਵੀ ਹਲੇ ਤੇਲ ਵੀ ਪਵਾ ਕੇ ਲੈ ਕੇ ਆਉਣਾ ਗੱਡੀ 'ਚ, ਮੈਂ ਤੇਲ ਪਵਾ ਲਿਆ ਮੈਂ ਜਾ ਕੇ ਪਹਿਲਾਂ।
ਪਲੀਜ਼ ਪਲੀਜ਼ ਹੁਣ ਮੇਰੀ ਮਾਰ ਲਾ ਪਲੀਜ਼।
ਹਾਂ ਹੈਂ,
ਤੇਰਾ ਨਹੀਂ ਮਾਰ।
ਚੰਡੀਗੜ੍ਹ ਤੇ ਨਹੀਂ, ਹੁਣ ਇੱਥੇ ਤੇ ਪਵਾ ਲੈਣਾ।
ਪਤਾ ਨੀ ਜੀਰਕਪੁਰ ਮੈਂ ਲੱਕੀ ਨੇ ਪਵਾਇਆ ਤਾਂ ਐਵਰੇਜ ਉਹਨੇ ਬਹੁਤ ਦਿੱਤੀ ਤੀ ਤੇਲ ਨੇ।
ਹਾਂ ਨਹੀਂ, ਉੱਥੇ ਐਵਰੇਜ ਦਾ ਤਾਂ ਨਹੀਂ ਚੱਕਰ ਆਏ ਵੀ ਉੱਥੇ ਹੈਗਾ ਚਾਰ ਪੰਜ ਰੁਪਏ ਦਾ ਫਰਕ ਹੋਇਆ, ਤੇਲ ਵੱਧ ਪੈ ਜਾਂਦਾ ਹੈ।
ਅੱਛਾ, ਚੱਲ ਇੱਥੇ ਹੀ ਪਵਾ ਲਿਆ ਫਿਰ। ਹੁਣ ਰਾਤ ਨੂੰ ਬੁੱਧੀ ਫੇਰ ਰਾਤ ਨੂੰ।
ਆਹ ਲਓ ਜੀ, ਕਰ ਲਿਆ ਸਮਾਨ ਪੈਕ। ਲੈ ਵੀ ਬੈਗਾਂ ਦਾ ਵੀ ਜਾਣ ਨੂੰ ਜੀ ਨਹੀਂ ਕਰਦਾ, ਇਹ ਵੀ ਗਿਰ ਗਿਆ ਨੌ ਲੰਦੀ ਸਾਰੇ। ਉੱਧਰ ਦੇ ਜਦੋਂ ਆਉਂਦੇ ਉੱਧਰ ਉਦੋਂ ਬੜੀ ਖੁਸ਼ੀ ਹੁੰਦੀ ਆ, ਤੇ ਇੱਧਰ ਦੇ ਜਾਣ ਨੂੰ ਨਹੀਂ ਜੀ ਕਰਦਾ ਹੈ। ਇੱਧਰ ਦੇ ਤੁਰਨਾ ਬੜਾ ਔਖਾ ਲੱਗਦਾ। ਕੀ ਬਾਵੇ,
ਹਾਂ, ਬਿਲਕੁਲ। ਕੀ ਜਾਂਦਾ?
ਆਹ ਬੰਦੇ ਨੂੰ ਤੁਸੀਂ ਪਹਿਲੀ ਵਾਰ ਮਿਲੇ ਹੋਵੋਗੇ। ਇਹ ਹੈ ਜੀ ਕਮਲਪ੍ਰੀਤ ਦਾ ਭਾਈ, ਮੇਰੇ ਤਾਏ ਦਾ ਮੁੰਡਾ ਬਾਵਾ। ਇਹ ਆ ਭਾਈ ਮੁੰਡਾ ਕੈਨੇਡਾ ਤੋਂ ਆਇਆ ਵਾ। ਇਹ ਲੈ ਕੇ ਆਇਆ ਵਾ ਖੁੱਲੀ ਛੁੱਟੀ। ਜਿੱਦਣ ਇਹਨੇ ਜਾਣਾ, ਇਹਦੇ ਨਾਲ ਪਤਾ ਨਹੀਂ ਕਿਆ ਬਣਨਾ।
ਮੰਮੀ ਪਾਪਾ ਆਏਂਗੇ तो मोमबत्ती लाएंगे।
ਉਹਨੇ ਲੱਤਾਂ ਜਮਾਂ ਹੀ ਸਿਰੇ ਹੀ ਲਾਤੀਆਂ।
ਹਾਂ।
ਇਹਨੂੰ ਕਹਿੰਦੀ। ਚਲੋ ਬਈ, ਕੱਟੋ ਹਰਲੀਨ ਨਾਲ ਫੂਕ ਮਾਰ।
ਚੱਲ ਜੀ ਮਾਰੋ।
To you.
Happy
ਕਿਆ
ਕੱਟ ਦੇ ਪੁੱਤ, ਕੱਟ ਦੇ, ਕਰ ਕਟਾ ਦੇ, ਫੜ ਲਓ ਸਮਾਨ।
ਥੋੜਾ ਥੋੜਾ ਪਾਈ ਜਾ ਪੁੱਤ, ਇੰਨਾ ਕੁ ਵਿਚਾਰੀ ਦੇ ਆਪਾਂ ਕਈ ਜਣੇ ਆ।
ਰੱਜ ਜੂਗੀ।
ਆ ਜਾਓ ਬਾਈ।
ਦੇ ਦੇ ਗਿਫਟ ਦੇ ਦੇ।
ਨਾ
ਲੈ ਪੁੱਤ ਹਰਲੀਨ ਦੂਜੇ।
ਚੱਲ ਇਹਨਾਂ ਨੂੰ ਜਵਾਕਾਂ ਨੂੰ ਕਰ ਲੈਣ ਦਿਓ, ਹੋਰ ਨਾ ਇਹ ਜਿਹਾ ਕੰਮ ਆਪਾਂ ਨੇ ਕੰਮ ਕਰਨਾ ਨਹੀਂ ਕੋਈ ਵੀ, ਲੈਣ ਦੇਣ ਵਾਲਾ ਕੰਮ ਕੋਈ ਨਹੀਂ ਆਪਾਂ ਨੇ ਕਰਨਾ ਹੈ।
ਕਿਹੜਾ? ਲੈ ਸ਼ਾਨ।
ਤੂੰ ਹੈ ਤੇਰੀ ਜੇਬ ਚ ਪਾਈ ਜਾਵਾਂ।
ਹੈਂ? ਨਾ ਨਾ ਤਾਈ, ਆਹ ਕੰਮ ਨਹੀਂ ਕਰਨਾ, ਨਾ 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 ਨਾ, ਇਹ ਕੰਮ ਨਹੀਂ ਕਰਨਾ ਜਮੇ।
ਲੈ
ਇਹ ਤਾਂ ਬਹਾਨੇ ਨਾਲੇ ਨਾਲੇ ਜਾਣਾ ਹੈ, ਨਾਲੇ ਇਕੱਠੇ ਹੋ ਗਏ ਸਾਰੇ,
ਮੈਂ ਵੀ ਮਹਾ ਅੰਜਾਲ ਤਾਂ ਭੱਜੀ ਆਈ ਆ।
ਠੀਕ ਨੀ?
ਲੈ ਵੀ
ਹਾਂ,
ਨਹੀਂ, ਮੈਨੂੰ ਕਹਿੰਦੇ ਸਵੇਰ ਨੂੰ ਜਾਈ, ਮੈਂ ਤਾਂ ਐਂ ਤਾਂ ਵੀ ਸਵੇਰ ਨੂੰ ਜਾਣਾ ਤੈਂ।
ਨਹੀਂ ਨਹੀਂ, ਮੈਂ ਅਸੀਂ ਰਾਤ ਨੂੰ ਤੁਰ ਪੈਣਾ ਅੱਜ।
ਤੜਕੇ ਨੂੰ
ਹਾਂ ਜੀ ਹਾਂ, ਤਿੰਨ ਕੁ ਵਜੇ ਤੁਰੂੰਗੇ।
ਬਹਿ ਜਾਓ, ਮੈਂ ਕੇਕ ਪਾ ਕੇ ਦਿੰਦੀ ਹਾਂ।
ਟਾਈਮ ਕਸੂਤਾ ਜਾਏ ਨੇ।
ਆ ਸ਼ਾਨ ਨੇ ਗਿਫਟ ਦਿੱਤਾ ਭਾਈ, ਦੇਖ ਲਾ।
ਬਹੁਤ
ਥੋੜੀ ਬਹੁਤ
ਇਹ ਭਾਈ ਕਿੱਥੇ ਜਾਂਦਾ?
ਇਹ ਚੋਰ ਕੱਢ ਲਓ। ਉਹ ਫੜ ਜਾ।
ਇਸ਼ਾਨ, ਤੁਸੀਂ
ਇੱਧਰ ਆ ਜਾਓ, ਸਾਰਿਆਂ ਨੇ ਬੈਠਣਾ ਚੇਅਰ ਤੇ ਆ ਜਾਓ।
ਇੱਧਰ।
ਪੂਰੇ ਤੇ ਖੋਲ ਦੋ।
ਚਲੋ ਲਾਈ ਸ਼ਾਨ।
ਚਲੋ ਵੀ।
ਆ ਜਾ
ਇਹਦੇ ਵਿੱਚ ਨਿਕਲ ਗਿਆ।
ਆ ਜਾ ਭਾਈ ਬਲਜੀਤ ਭਾਈ।
ਆ ਜਾ।
ਖੋਲ ਨਹੀਂ। ਜਦ ਤੱਕ ਖੋਲ ਦੋ ਵਾਲੀ।
ਕਿਆ ਹੈ?
ਨਾ ਮੇਰੇ ਪੁੱਤ ਨੂੰ ਭਾਈ ਸੋਹਣੀ ਚੋਕਲੇਟ ਪਸੰਦ ਕਰਦੀ ਨਹੀਂ।
ਚਲੋ।
ਮੁੰਡੇ ਦੇ ਨਿਆਣੇ ਚੱਕਦੇ ਨਹੀਂ ਹੈਗੇ, ਦੇਖ ਲੈ ਸਾਡੇ ਹੁੰਦੇ ਜ਼ਮਾਨੇ ਦਾ ਹੈ ਹੀ ਨਹੀਂ ਤਾਂ ਚੀਜ਼ਾਂ।
ਪੂਰੇ ਮੇਰੇ ਉਹ ਚੇਂਜ ਨਾ ਹੋਏ ਚਾਕਲੇਟ।
ਮੈਂ ਯਾਰ
ਬਹਿ ਜਾਓ ਤੁਸੀਂ ਸੋਨੂੰ।
ਮੈਂ ਲੋ ਮੈਂ
ਸਾਨੂੰ ਬਹਿ ਜਾਓ ਯਾਰ।
ਆਹੋ
ਕਿਤੇ
ਇਹ ਭਾਈ ਮੇਰੇ ਹਰਲੀਨ ਦਾ ਮਜ਼ਾਕ ਬਣਾਉਣ ਲੱਗੇ ਹੋਏ ਆ ਵਿਚਾਰੇ।
ਨਹੀਂ ਨਹੀਂ।
ਨਹੀਂ ਨਹੀਂ, ਨਿਆਣੇ ਦਾ
ਹਾਂ, ਇਸ ਵਾਰ ਸਹੀ ਪਾ ਕੇ ਲੈ ਕੇ ਆਏ ਆ। ਠੀਕ ਆ ਬਾਈ ਫਿਰ ਤਾਂ।
ਚਲੋ ਦੋ ਗਿਫਟ।
ਨਾ ਵੀ
ਆਪੇ ਖਾਈ ਜਾਂਦਾ ਲੋਕ ਹੋਰ ਨੂੰ ਵੀ ਖਿਲਾ ਦੇ, ਹੋਰ ਨੂੰ ਵੀ ਖਿਲਾ ਦੇ।
ਕਰਨਾ ਮਜ਼ਾਕ ਨਾ ਕਰੋ, ਖਾ ਲੈਣ ਦੇ ਕਰ।
ਚਲੋ ਖਾਓ।
ਫੜ ਲੈ।
ਨਹੀਂ ਆ ਫੜ, ਆ ਫੜਾਓ ਭਾਈ ਗਿਫਟ।
ਪਹਿਲਾਂ ਸਾਈਜ਼ ਤਾਂ ਖੋਲ ਕੇ ਦੇਖੋ।
ਮਾਰੋ ਤਾੜੀਆਂ।
ਫੇਰ ਖੋਲ ਲਈ, ਪਹਿਲਾਂ ਤੂੰ ਵੀ ਪਹਿਲਾਂ ਫੜ ਲੈ ਪੁੱਤ।
ਜੀ ਹੁਣ ਨਾ ਫੇਰ ਖੋਲੀ, ਹੁਣ ਸ਼ਾਨ ਵਾਲਾ ਲੈ ਲਾ।
ਲੈ ਮੈਂ ਖੋਲ।
ਹਾਂ, ਪਹਿਲਾਂ ਲੈ ਲੈ ਜਾ।
ਐਵੇਂ ਦੇ ਐ ਹਰਲੀਨ ਇੱਧਰ ਖਾ ਪੁੱਤ।
ਹਾਏ ਹਾਏ, ਕੁੜੀ ਤਾਂ ਕਿੰਨੀ ਖੁਸ਼ ਹੋ ਗਈ।
ਹੋਰ ਲੈ ਭਾਈ ਦੋਹੇ ਭਾਈਆਂ ਨੇ ਦਿੱਤੇ ਇਹਨਾਂ ਨੇ।
ਉਧਰ ਨੂੰ ਮੂੰਹ ਕਰ, thank you ਤਾਂ ਕਰਦੇ ਇਹਨਾਂ ਦਾ।
ਇੱਕ ਨੇ ਦਿੱਤਾ ਭਾਈ ਲਿਆ ਕੇ ਊਂਠ, ਇੱਕ ਨੇ ਸ਼ਾਨ ਨੇ ਲਿਆ ਕੇ ਦਿੱਤੀ ਗੁੱਡੀ, ਇੱਕ
Welcome.
ਬਹੁਤ Thank you ਬੋਲੋ ਵੀਰ ਜੀ ਦਾ।
ਚਾਕਲੇਟ। ਪਸੰਦ ਆ ਗੁੱਡੀ? ਊਂਠ ਊਂਠ ਵੀ ਸੋਹਣਾ।
ਹੁਣ ਤਾਂ ਚੱਲਦਾ ਏ।
ਹਾਂ, ਊਂਠ ਵੀ ਭਾਈ ਸੋਹਣਾ ਹੈ।
ਤੇ ਉਹਦੀ ਅੱਖਾਂ ਵੀ ਦੇਖਦੀ ਐ।
ਲੋ ਵੀ ਅਸੀਂ ਬਹਿੰਦੇ ਹੁਣ ਬਾਹਰ ਜਾ ਕੇ, ਉਰੇ ਤਾਂ ਅੰਦਰ ਗਰਮੈਸ਼ ਜੀ ਨਹੀਂ ਹੋਈ ਵੀ ਖਾਸੀ। ਹਾਂ, ਬਾਹਰੇ ਚੱਲਦੇ ਆ। ਆ ਜਾ ਅਮਰਤ, ਬਾਹਰ ਨੂੰ ਹੀ ਚੱਲ- ਬਾਹਰੇ ਚੱਲਦੇ।
ਯਾਰ ਦੇਖੀ ਤੂੰ ਐਕਸੀਡੈਂਟ ਨਾ ਕਰਾ ਦੀ ਖਤਰਨਾਕ।
ਉਹ ਤਾਂ ਗੇਰ ਨਾ ਨਹੀਂ, ਗੇਰ ਨਾ ਨਹੀਂ, ਐਕਸੀਡੈਂਟ ਨਾ ਕਰਾ ਦੀ ਕਿਤੇ ਕਹਿੰਦਾ।
ਇੱਧਰ ਨੂੰ ਆਓ, ਇੱਧਰ ਨੂੰ।
ਪ੍ਰਵਾਨ ਵੀਰ।
ਹੈਲੋ।
ਚਲੋ ਚਲੋ, ਖਿੱਚੀ ਰੱਖੋ ਕੰਮ। ਇਹ ਕੁੜੀਏ ਤੂੰ ਵੱਜੀ ਦੀ ਗੱਡੀ 'ਚ ਹੁਣ।
ਕਮਾਲ ਆ। ਹੈਲੋ।
ਹਾਏ।
ਸਹਿਜ। ਥੱਲੇ ਵੇਖ।
ਲਓ ਜੀ, ਰੌਣਕਾਂ ਲੱਗੀਆਂ ਹੋਈਆਂ ਘਰੇ ਜਵਾਕਾਂ ਨਾਲ।
ਚੱਲ ਪਰਵਾਨ ਵੀਰ, ਖਿੱਚ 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 ਕੰਮ ਦੇ ਗੇੜਾ ਉੱਪਰ ਨੂੰ। ਸਹਿਜ ਉਰੇ ਨਾ ਚਲਾ ਦੀ ਬੰਬ ਕੋਈ। ਚੰਗਾ ਵੀ ਪਰਵਾਨ ਵੀਰ, ਮਿਲਦੇ ਆ ਫੇਰ ਹਨੀ।
ਹੈਲੋ।
ਹੁਣ ਮਿਲ ਮਿਲ ਵੀਰ ਜੀ ਨੂੰ ਕਹਿ ਫੇਰ ਮਿਲੂਗੇ ਵੀਰ ਜੀ ਹੁਣ। ਹਾਂ,
ਹੋਏ ਨਾ ਜੀ ਜੀ।
ਉਧਰ ਵੰਸ਼ ਵੀਰ ਜੀ ਨੂੰ ਵੀ, ਵੰਸ਼ ਵੀਰ ਨੂੰ ਵੀ ਮਿਲ। ਹਰਲੀਨ, ਵੰਸ਼ ਵੀਰ ਨੂੰ ਮਿਲ ਕੇ ਆ ਵੀਰ ਜੀ ਨੂੰ, ਨਾਲੇ ਮਾਮੂ ਨੂੰ ਸਤਿ ਸ੍ਰੀ ਅਕਾਲ ਕਰ।
ਪਹਿਲਾਂ ਆਏਗਾ ਜਦ ਤੱਕ ਮਾਮੂ ਨਾਲ ਆਈ ਨਹੀਂ ਮਾਮੂ ਨੇ ਪਾਈ ਵੀ ਨਹੀਂ ਕੋਈ ਤੇ। ਚੱਲ ਆ ਚੱਲੀਏ ਫਿਰ ਅਮਨ, ਮੈਂ ਕਿੱਥੇ ਨੂੰ ਹੋ ਹੈ। ਹਾਂ।
ਇਹ ਤਾਂ ਬੰਦਾ ਜਦੇ ਮੁੱਕਰ ਜਾਂਦਾ। ਹਲੇ ਪਿਛਲੀ ਵੀਡੀਓ 'ਚ ਕਹਿੰਦੀ ਸੀ ਮੈਂ ਨਹੀਂ ਜਾਂਦੀ ਇਟਲੀ ਨੂੰ।
ਚੰਡੀਗੜ੍ਹ ਨੂੰ ਚੱਲਿਆ ਮੈਂ ਤਾਂ। ਚੱਲ ਬਾਏ।
ਜਾਂ ਤਾਂ ਜੀ ਲੱਗਿਆ ਵਾ ਉਹ ਤੇ।
ਮੈਂ ਤਾਂ ਚੱਲਿਆ ਜੌਂਡੀਆਂ ਲੈ ਕੇ।
ਹੋਰ
ਆ ਜਾ ਇੱਧਰ।
ਚੰਡੀਗੜ੍ਹ ਚੱਲੇ, ਬਾਏ।
ਸ਼ੁਰੂ ਜੀ ਹਾਏ ਖੇਲਣ ਆਏ ਹੋਏ। ਮਾਸੀ ਜੀ, ਮੈਨੂੰ ਨਹੀਂ ਪਸੰਦ ਜੀ, ਹੁਣ ਨਹੀਂ ਜੀ। ਇਹ ਮੈਡਮਾਂ ਨਾਲ ਤਾਂ ਨਾ ਮੇਰੀ ਲੜਾਈ ਹੋਈ ਰਹਿੰਦੀ ਹੈ ਜੀ। ਅੱਜ ਵੀ ਪਰਵਾਨਪੁਰ ਦਾ ਕੰਮ ਭੇਜਿਆ ਮੈਂ ਤਾਂ ਭੋਰਾ ਮੈਂ ਗਰੁੱਪ ਪਾਇਆ, ਗਰੁੱਪ 'ਚ ਮੈਸੇਜ ਕਰਿਆ ਵੀ ਤੁਸੀਂ ਕਲੀਅਰ ਕਰਕੇ।
ਹਾਂ, ਚੱਲ ਕੋਈ ਨਾ, ਹੁਣ ਤਾਂ ਹੁਣ ਤਾਂ ਆਪਾਂ ਚਲੇ ਜਾਣਾ ਅੱਜ। ਲੋ ਜੀ, ਪੌਣੇ ਦਸ ਹੋ ਗਏ ਤੇ ਰਿਸ਼ਤੇਦਾਰ ਆ ਕੇ ਮਿਲ ਕੇ ਹੁਣੇ ਹੁਣੇ ਗਏ, ਤੁਸੀਂ ਦੇਖਿਆ। ਸਹਿਜਨਾ ਦੇ ਮਾਮਾ ਜੀ ਔਰ ਮਾਮੀ ਤੇ ਦੋਹੇ ਬੱਚੇ ਆਏ ਹੋਏ ਤੇ ਪੈਕਿੰਗ ਆਪਣੀ ਹੋ ਗਈ ਕੰਪਲੀਟ ਤੇ ਹੁਣ ਸਮਾਨ ਰੱਖਦੇ ਆ ਗੱਡੀ 'ਚ ਤੇ ਮਿਲਦੇ ਹਾਂ ਜੀ ਹੁਣ ਤੁਹਾਨੂੰ ਅੱਗੇ ਜਾ ਕੇ।
ਇਹ ਆਇਓ ਲੱਗ ਜਾਂਦੀ ਬਿਨਾਂ ਹੀ ਗੱਬੇ ਤੇ।
ਹਰਲੀਨਾ।